ਪੜ੍ਹ ਲੈ ਬਾਣੀ ਸਤਿਗੁਰ ਦੀ।
ਓਏ ਉੱਠ ਕੇ ਅੰਮ੍ਰਿਤ ਵੇਲੇ
ਪੜ੍ਹ ਲੈ ਬਾਣੀ ਸਤਿਗੁਰ ਦੀ।
ਓ ਕਿਉਂ ਤੂੰ ਮਣਾ ਮੇਰਿਆ
ਸੁੱਤਾ ਪੈਰ ਪਸਾਰ ਕੇ।
ਓ ਕਿਉਂ ਤੂੰ ਮਣਾ ਮੇਰਿਆ
ਸੁੱਤਾ ਪੈਰ ਪਸਾਰ ਕੇ।
ਇਹ ਜੋ ਕੁਦਰਤ ਸਾਜੀ ਤੇਰੀ
ਖਾਤਰ ਕਰਦੇ ਨੇ ਸੱਚ ਆਖਾਂ।
ਇਹ ਜੋ ਕੁਦਰਤ ਸਾਜੀ
ਤੇਰੀ ਖਾਤਰ ਕਰਦੇ ਨੇ।
ਓ ਪਲ ਤੇ ਘੜੀਆਂ ਘੰਟੇ
ਦਿਨ ਤੇ ਰਾਤ ਵਿਚਾਰ ਕੇ।
ਓ ਪਲ ਤੇ ਘੜੀਆਂ ਘੰਟੇ
ਦਿਨ ਤੇ ਰਾਤ ਵਿਚਾਰ ਕੇ।
ਓ ਪਹਿਲੇ ਪਹਿਰ ਜਾਗ ਕੇ
ਕਰ ਲੈ ਯਾਦ ਪ੍ਰੀਤਮ ਨੂੰ।
ਕਿਉਂ ਜਗ ਦਾ ਸਿਰਜਣਹਾਰਾ
ਬੈਠੇ ਜਮਾਂ ਵਿਸਾਰ ਕੇ।
ਓ ਝੂਠੇ ਧੰਦਿਆਂ ਦੇ ਵਿੱਚ
ਫਸ ਕੇ ਉਮਰ ਗੁਜ਼ਾਰਦਾ।
ਓ ਐਵੇਂ ਮੋਹ ਮਾਇਆ ਦੇ
ਉਲਝਿਆ ਵਿੱਚ ਵਿਹਾਰ ਕੇ।
ਓ ਐਵੇਂ ਮੋਹ ਮਾਇਆ ਦੇ
ਉਲਝਿਆ ਵਿੱਚ ਵਿਹਾਰ ਕੇ।
ਓ ਲਾਉਣਾ ਭਵ ਸਾਗਰ ਚੋਂ
ਪਾਰ ਕਿਸੇ ਨਾ ਬੇੜੀ ਨੂੰ ਸੱਚ ਆਖਾਂ।
ਓ ਲਾਉਣਾ ਭਵ ਸਾਗਰ ਚੋਂ
ਪਾਰ ਕਿਸੇ ਨਾ ਬੇੜੀ ਨੂੰ।
ਓ ਜੰਮਣਾ ਮਰਨਾ ਮੁੜ ਮੁੜ
ਵਿੱਚ ਡੁੱਬਿਆ ਮਝਧਾਰ ਕੇ।
ਓ ਜੰਮਣਾ ਮਰਨਾ ਮੁੜ ਮੁੜ
ਵਿੱਚ ਡੁੱਬਿਆ ਮਝਧਾਰ ਕੇ।
ਓ ਜੇ ਤੂੰ ਚਾਹੁਣਾ ਮੁੱਕ ਜੇ
ਮੇਰਾ ਗੇੜ ਚੁਰਾਸੀ ਦਾ।
ਜੇ ਤੂੰ ਚਾਹੁਣਾ ਮੁੱਕ ਜੇ
ਮੇਰਾ ਗੇੜ ਚੁਰਾਸੀ ਦਾ।
ਗੁਰ ਦਾ ਪੱਲਾ ਫੜ ਲੈ।
ਬੈਠ ਚੌਂਕੜਾ ਮਾਰ ਕੇ।
ਗੁਰ ਦਾ ਪੱਲਾ ਫੜ ਲੈ।
ਬੈਠ ਚੌਂਕੜਾ ਮਾਰ ਕੇ।
ਤੂੰ ਤਾਂ ਭੁੱਲ ਗਿਆ ਕੀਤੇ
ਵਾਅਦੇ ਸੰਗ ਪਰਮੇਸ਼ਰ ਦੇ ਸੱਚ ਆਖਾਂ।
ਤੂੰ ਤਾਂ ਭੁੱਲ ਗਿਆ ਕੀਤੇ
ਵਾਅਦੇ ਸੰਗ ਪਰਮੇਸ਼ਰ ਦੇ।
ਮਾਂ ਦੇ ਗਰਭ ਆਗਣ ਚੋਂ
ਰੱਖਿਆ ਜਿਹਨੇ ਉਬਾਰ ਕੇ।
ਮਾਂ ਦੇ ਗਰਭ ਆਗਣ ਚੋਂ
ਰੱਖਿਆ ਜਿਹਨੇ ਉਬਾਰ ਕੇ।
ਐਵੇਂ ਮੈਂ ਮੇਰੀ ਦੇ
ਕੋੜੇ ਚੜਿਆ ਰਹਿੰਦਾ ਏ।
ਹੋ ਐਵੇਂ ਮੈਂ ਮੇਰੀ ਦੇ
ਘੋੜੇ ਚੜਿਆ ਰਹਿੰਦਾ ਏ।
ਹੋ ਇੱਥੇ ਹੀ ਛੱਡ ਜਾਣੇ ਐ
ਸੋਹਣੇ ਮਹਿਲ ਉਸਾਰ ਕੇ,
ਹੋ ਇੱਥੇ ਹੀ ਛੱਡ ਜਾਣੇ ਐ।
ਸੋਹਣੇ ਮਹਿਲ ਉਸਾਰ ਕੇ,
ਉਹ ਛੱਡ ਦੇ ਪਾਪ ਕਮਾਉਣੇ,
ਦਿਲ ਚੋਂ ਕੱਢ ਦੇ ਬਦੀਆਂ ਨੂੰ ਸੱਚ ਆਖਾਂ,
ਉਹ ਛੱਡ ਦੇ ਪਾਪ ਕਮਾਉਣੇ,
ਦਿਲ ਚੋਂ ਕੱਢ ਦੇ ਬਦੀਆਂ ਨੂੰ,
ਉਹ ਐਵੇਂ ਬਹਿਣਾ ਜਾਈ ਜੀ,
ਜੀਵਨ ਜੂਏ ਹਾਰ ਕੇ,
ਉਹ ਐਵੇਂ ਬਹਿਣਾ ਜਾਈ ਜੀ।
ਜੀਵਨ ਜੂਏ ਹਾਰ ਕੇ,
ਉਹ ਜਿਹੜੇ ਧੀਆਂ ਪੁੱਤਰਾਂ
ਦੇ ਲਈ ਠੱਗੀਆਂ ਮਾਰਦੇ
ਉਹ ਸਾਥੀ ਅੰਤ ਸਮੇਂ ਨਹੀਂ,
ਹੋਣੇ ਜੀ ਪਰਿਵਾਰ ਕੇ,
ਉਹ ਸਾਥੀ ਅੰਤ ਸਮੇਂ ਨਹੀਂ।
ਹੋਣੇ ਜੀ ਪਰਿਵਾਰ ਕੇ,
ਉਹ ਦਸ ਮਣ ਲੱਕੜਾਂ ਦੇ ਵਿੱਚ,
ਦੇਹੀ ਨੇ ਸੜ ਜਾਣਾ ਹੈ ਸੱਚ ਆਖਾਂ,
ਉਹ ਦਸ ਮਣ ਲੱਕੜਾਂ ਦੇ ਵਿੱਚ,
ਦੇਹੀ ਨੇ ਸੜ ਜਾਣਾ ਹੈ,
ਉਹ ਅਤਰ ਫਲੇਲਾ ਲਾਲਾ ਜੀ,
ਜਿਹਨੂੰ ਰੱਖੇ ਸ਼ਿੰਗਾਰ ਕੇ,
ਓਏ ਅਤਰ ਫਲੇਲਾ ਲਾਲਾ ਜੀ।
ਜਿਹਨੂੰ ਰੱਖੇ ਸ਼ਿੰਗਾਰ ਕੇ,
ਉਹ ਕੱਲਾ ਆਇਆ ਕੱਲਾ ਜਾਣਾ,
ਜਾਣਾ ਜਦੋਂ ਮੁਸਾਫਰਾ,
ਉਹ ਕਰ ਲੈ ਭਜਨ ਹਰੀ ਦਾ,
ਅੰਦਰ ਝਾਤੀ ਮਾਰ ਕੇ,
ਉਹ ਪੱਲੇ ਤੇਰੇ ਕੁਝ ਨਹੀਂ ਪੈ,
ਪੈਣਾ ਰੱਬ ਦੇ ਨਾਮ ਬਿਨਾ,
ਉਹ ਪੱਲੇ ਤੇਰੇ ਕੁਝ ਨਹੀਂ ਪੈ।
ਪੈਣਾ ਰੱਬ ਦੇ ਨਾਮ ਬਿਨਾ,
ਉਹ ਇੱਥੇ ਕੀ ਹੈ ਤੇਰਾ,
ਮੋਹ ਦਾ ਚਸ਼ਮੇ ਉਤਾਰ ਕੇ,
ਉਹ ਇੱਥੇ ਕੀ ਹੈ ਤੇਰਾ।
ਮੋਹ ਦਾ ਚਸ਼ਮੇ ਉਤਾਰ ਕੇ,
ਉਹ ਸੋਲਾਂ ਆਨੇ ਸੱਚੀਆਂ ਲਿਖ,
ਲਿਖਦਾ ਸ਼ਿਸ਼ ਨਛੱਤਰ ਦਾ ਸੱਚ ਆਖਾਂ,
ਉਹ ਸੋਲਾਂ ਆਨੇ ਸੱਚੀਆਂ,
ਲਿਖਦਾ ਸ਼ਿਸ਼ ਨਛੱਤਰ ਦਾ,
ਉਹ ਸੋਭਾ ਪਾਉਣ ਕਵੀਸ਼ਰ,
ਸੰਗਤਾਂ ਵਿੱਚ ਉਚਾਰ ਕੇ,
ਉਹ ਸੋਭਾ ਪਾਉਣ ਕਵੀਸ਼ਰ।
ਸੰਗਤਾਂ ਵਿੱਚ ਉਚਾਰ ਕੇ,
ਉਹ ਕਰ ਪ੍ਰੀਤ ਸੱਚੇ ਦੇ ਪਿੰਡ ਮਾੜੀ ਦੇ,
ਨਾਲ ਸਦਾ ਕਿਰਪਾਲ ਸਦਾ,
ਕਰ ਪ੍ਰੀਤ ਸੱਚੇ ਦੇ
ਨਾਲ ਸਦਾ
ਪਿੰਡ ਮਾੜੀ ਦੇ।
ਕਿਰਪਾਲ
ਇਹ ਦੁਨੀਆ ਮੇਲਾ,
ਦੋ ਦਿਨ ਦਾ,
ਇਹ ਦੁਨੀਆ ਮੇਲਾ ਹੈ ਨਹੀਂ ਭਰੋਸਾ, ਹੈ ਨਹੀਂ ਭਰੋਸਾ, ਸੱਤਿਆ ਰੱਖਦਾ
ਦੋ ਦਿਨ ਦਾ, ਇੱਕ ਛਿਣ ਦਾ, ਇੱਕ ਛਿਣ ਦਾ ਤਾਰਜੂ।
ਦਾਸਾਂ ਦੀ ਬੇਨਤੀ ਸੰਗ ਤੇ,
ਗੱਜ ਕੇ ਕਹਿ ਦਿਓ ਵਾਹਿਗੁਰੂ,
ਦਾਸਾਂ ਦੀ ਬੇਨਤੀ ਸੰਗ ਤੇ।
ਗੱਜ ਕੇ ਕਹਿ ਦਿਓ ਵਾਹਿਗੁਰੂ।
ਪਰਮਾ ਸਤਿਕਾਰਯੋਗ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਬਖਸ਼ਿਸ਼ ਰਹਿਮਤ, ਪੰਜ ਪਿਆਲੇ ਪੰਜ ਵੇਰ ਛਠ ਫੇਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਸੁਰ ਬਰ ਸੂਰਮਾ ਬੜ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਪਰ ਉਪਕਾਰੀ। ਮੀਰੀ ਪੀਰੀ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੇ ਪਿਆਰੇ ਬਾਬਾ ਕਾਲੂ ਨਾਥ ਦੀ ਯਾਦ ਦੇ ਵਿੱਚ ਗੁਰੂ ਪਿਆਰਿਓ ਇਹ ਚਾਰ ਦਿਨਾਂ ਦਾ ਜੋੜ ਮੇਲਾ ਅੱਜ ਸ਼ੁਰੂ ਹੋ ਚੁੱਕਿਆ ਹੈ। ਬੜੇ ਪਿਆਰ ਸਤਿਕਾਰ ਸ਼ਰਧਾ ਦੇ ਨਾਲ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਤੇ ਜਿੱਥੇ ਗੁਰੂ ਪਿਆਰਿਓ ਤਨ ਦੀ ਭੁੱਖ ਮਿਟਾਉਣ ਵਾਸਤੇ ਲੰਗਰ ਛਕਦੇ ਆ ਨਾ, ਤੇ ਮਨ ਦੀ ਭੁੱਖ ਮਿਟਾਉਣ ਵਾਸਤੇ ਸਤਸੰਗ ਜ਼ਰੂਰੀ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਮਾਈਆਂ ਨੂੰ ਬੇਨਤੀ ਹੈ ਵੀ ਮਾਈਓ ਭੈਣੋ, ਜਿੰਨੀਆਂ ਤੁਸੀਂ ਹੈਗੀਆਂ ਚੁੱਪ ਦਾ ਦਾਨ ਬਖਸ਼ੋ, ਕਿ ਇਹ ਨਾ ਤੁਸੀਂ ਮੈਨੂੰ ਤਾਂ ਲੱਗਦਾ ਇਸ ਤਰ੍ਹਾਂ ਸੋਚ ਕੇ ਬੈਠ ਜਾਵੇ ਲੰਗਰ ਪਾਣੀ ਛਕ ਲਿਆ ਤੇ ਪੱਖੇ ਚੱਲੀ ਜਾਂਦੇ ਆ ਤੇ ਗੱਲਾਂ ਬਾਤਾਂ ਆਪੇ ਇੱਥੇ ਕਰ ਲੈਂਦੀਆਂ। ਗੁਰੂ ਪਿਆਰਿਓ, ਪਰਮਾਤਮਾ ਵਸਦਾ ਸੰਗਤ ਦੇ ਵਿੱਚ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਇਸ ਤਰ੍ਹਾਂ ਆਪਾਂ ਜੀਵਨ ਸਫਲ ਕਰਨਾ ਹੈ। ਇਹ ਜੋੜ ਮੇਲਾ ਹੈ, ਇਹ ਗੁਰੂ ਦੀ ਬਖਸ਼ਿਸ਼ ਹੈ। ਜੇ ਬਾਬਾ ਕਾਲੂ ਨਾਥ ਜੀ ਉਹਨਾਂ ਨੇ ਗੁਰੂ ਤੋਂ ਬਖਸ਼ਿਸ਼ਾਂ ਲੈ ਲਈਆਂ, ਗੁਰੂ ਅੱਜ ਵੀ ਦਿਆਲ ਹੈ, ਗੁਰੂ ਅੱਜ ਵੀ ਬਖਸ਼ਿਸ਼ਾਂ ਕਰਦਾ ਹੈ, ਗੁਰੂ ਅੱਜ ਵੀ ਰਹਿਮਤਾਂ ਕਰਦਾ ਹੈ। ਪਰ ਗੁਰੂ ਪਿਆਰਿਓ, ਨੀਤ ਹੋਣੀ ਚਾਹੀਦੀ ਹੈ। ਜੋ ਜੀ ਨੀਤ ਹੁੰਦੀ ਹੈ, ਬੰਦਾ ਉਹੋ ਜਿਹੀ ਮੁਰਾਦ ਲੈ ਕੇ ਜਾਂਦਾ ਹੈ। ਆਓ, ਸਮਾਂ ਬੜਾ ਸੀਮਿਤ ਹੈ। ਇਤਿਹਾਸ ਦੇ ਮਾਮਲੇ ਵਿੱਚ ਸਤਪਾਲ ਸਿੰਘ ਜੀ ਗਿੱਲ ਕਮਿਸ਼ਨਰ, ਉਹਨਾਂ ਵੱਲੋਂ ਜਥੇ ਦਾ ਮਾਣ ਆਇਆ। ਹੋਰ ਵੀ ਗੁਰੂ ਪਿਆਰਿਆਂ ਵੱਲੋਂ ਕਮਿਸ਼ਨਰੀ ਜਥੇ ਦਾ ਮਾਣ ਆਇਆ, ਧੰਨਵਾਦ ਕਰਦੇ ਹਾਂ। ਸਾਡੇ ਸਤਿਕਾਰਯੋਗ ਬਾਬਾ ਜਥੇਦਾਰ ਜਥੇਦਾਰ ਜਗਤਾਰ ਸਿੰਘ ਜੀ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਆ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ। ਹੋਰ ਗੁਰੂ ਪਿਆਰੇ ਵੱਲੋਂ ਬਹੁਤ ਸਾਰਾ ਮਾਣ ਆਇਆ, ਧੰਨਵਾਦ ਕਰਦੇ ਹਾਂ। ਆਓ, ਕਵਿਤਾ ਤੁਹਾਡੀ ਸੇਵਾ ਦੇ ਵਿੱਚ।
ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੇ ਜੀਵਨ ਦੇ ਉੱਤੇ ਕਵਿਤਾ ਰੱਖਣ ਦਾ ਯਤਨ ਕਰਦੇ ਆ। ਪਿਆਰ ਸਤਿਕਾਰ ਦੇ ਨਾਲ ਸਰਵਣ ਕਰਿਓ, ਕਿਵੇਂ ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ, ਕਿਵੇਂ ਰਹਿਮਤਾਂ ਕੀਤੀਆਂ। ਮੈਂ ਸਰਜੇ ਵਾਲਾ ਜੱਥਾ ਕਿਉਂ ਬੇਨਤੀ ਕਰ ਰਿਹਾ ਹਾਂ।
ਜੋਤੀ ਜੋਤ ਸਮਾ ਗਏ ਸੀ ਜਦ ਅਰਜਨ ਦੇਵ ਗੁਰੂ, ਗੁਰ ਘਰ ਦੇ ਵਿੱਚ ਬਾਬ ਅਨੋਖਾ ਹੋ ਗਿਆ ਫੇਰ ਸ਼ੁਰੂ। ਗੁਰ ਘਰ ਦੇ ਵਿੱਚ ਬਾਬ ਅਨੋਖਾ ਹੋ ਗਿਆ ਫੇਰ ਸ਼ੁਰੂ।
ਹੋ ਚੰਦੂ ਲਾਲ ਨੂੰ ਹੋ ਗਿਆ ਬੜਾ ਹੰਕਾਰ ਵਜ਼ੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਉਹ ਬਾਪੂ ਜੀ ਨੂੰ ਦੇਵ ਆਣ ਕੇ ਸੱਚਖੰਡ ਲੈ ਗਏ ਸੀ, ਫੇਰ ਗੁਰੂ ਜੀ ਛੇਵੇਂ ਗੁਰ ਗੱਦੀ ਤੇ ਬਹਿ ਗਏ ਸੀ। ਫੇਰ ਗੁਰੂ ਜੀ ਛੇਵੇਂ ਗੁਰ ਗੱਦੀ ਤੇ ਬਹਿ ਗਏ ਸੀ।
ਹੋ ਦੋ ਤਲਵਾਰਾਂ ਪਾ ਗਿਆ ਬੁੱਢਾ ਪੁੰਜ ਫਕੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਉਹ ਸ਼ੀਸ਼ੇ ਜਿਉਂ ਚਮਕਾਤਾ ਕਾਲਸ ਧੋਤੀ ਅੰਦਰ ਦੀ, ਘਰ ਘਰ ਜਾ ਕੇ ਤਾਰੀ ਸੰਗਤ ਬਿਸਤ ਜਲੰਧਰ ਦੀ। ਘਰ ਘਰ ਜਾ ਕੇ ਤਾਰੀ ਸੰਗਤ ਬਿਸਤ ਜਲੰਧਰ ਦੀ।
ਹੋ ਲੋਕੀ ਦੇਣ ਚੜਾਵਾ ਕਣਕ ਕਪਾਹ ਤੇ ਜੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਉਹ ਹਰਮੰਦਰ ਦੀ ਸੇਵਾ ਕਰਕੇ ਹੋਰ ਸ਼ਿੰਗਾਰ ਦਿੱਤਾ, ਨਾਲੇ ਤਖਤ ਅਕਾਲ ਰੀਝ ਲਾਵਾਂ ਉਸਾਰ ਦਿੱਤਾ। ਨਾਲੇ ਤਖਤ ਅਕਾਲ ਰੀਝ ਲਾਵਾਂ ਉਸਾਰ ਦਿੱਤਾ।
ਉਹ ਝੰਡਾ ਕੇਸਰੀ ਸ਼ਾਨ ਬਣ ਗਿਆ ਛੱਤ ਅਖੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਉਹ ਪੰਜ ਸੌ ਜਵਾਨ ਜੋਸ਼ੀਲੇ, ਪੰਜ ਸੌ ਜਵਾਨ ਜੋਸ਼ੀਲੇ ਸੋਹਣੇ ਸੁਥਰੇ ਵਾਂਗ ਕੜੀ, ਅੰਮ੍ਰਿਤਸਰ ਵੱਡ ਬੰਨਿਆ ਕਰਕੇ ਸੈਨਾ ਸਿੱਖ ਖੜੀ।
ਅੰਮ੍ਰਿਤਸਰ ਮੁੱਢ ਬੰਨਿਆ ਕਰਕੇ ਸੈਨਾ ਸਿੱਖ ਖੜੀ।
ਉਹ ਬਿਧੀ ਚੰਦ ਨੂੰ ਪਟਕਾ ਦਿੱਤਾ ਬਖਸ਼ ਅਮੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਉਹ ਹੱਥ ਬੰਨ ਖੜੀ ਸੁਲੱਖਣੀ, ਹੱਥ ਬੰਨ ਖੜੀ ਸੁਲੱਖਣੀ, ਕੇਵਲ ਇੱਕ ਪੁੱਤ ਮੰਗਦੀ ਸੀ। ਇਹ ਕਿਉਂ ਸਾਦਾ ਬਣ ਗਿਆ, ਹਿਲ ਗਈ ਟੰਗ ਤੁਰੰਗ ਦੀ ਸੀ। ਇਹ ਕਿਉਂ ਸਾਦਾ ਬਣ ਗਿਆ, ਹਿਲ ਗਈ ਟੰਗ ਤੁਰੰਗ ਦੀ ਸੀ।
ਉਹ ਇੱਕ ਨਾ ਵਾਪਸ ਕਰਿਆ ਕੀ ਕੋਈ ਕਰ ਲੈ ਵੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਉਹ ਪੈਂਦੇ ਖਾਂ ਜਰਨੈਲ ਹਰਕਤਾਂ ਕਰੇ ਖਰੂਦ ਦੀਆਂ, ਦੋ ਫਾੜਾਂ ਕਰ ਸਿੱਟੀਆਂ ਖੰਡਾ ਮਾਰ ਵਜੂਦ ਦੀਆਂ। ਦੋ ਫਾੜਾਂ ਕਰ ਸਿੱਟੀਆਂ ਖੰਡਾ ਮਾਰ ਵਜੂਦ ਦੀਆਂ।
ਉਹ ਮੈਂ ਥੰਮਿਆ ਅਸਮਾਨ ਚੱਕਤਾ ਭਰਮ ਟਟੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਉਹ ਟਿੱਬਿਆਂ ਵਿੱਚ ਅਫਗਾਨ ਘੇਰ ਲਏ ਕਰਕੇ ਬੰਦ ਗਮੇ, ਲੱਲਾ ਬੇਗ ਦੀ ਗਰਦਨ ਕੱਟਤੀ ਜੰਗ ਮਰਾਜ ਸਮੇਂ। ਲੱਲਾ ਬੇਗ ਦੀ ਗਰਦਨ ਕੱਟਤੀ ਜੰਗ ਮਰਾਜ ਸਮੇਂ।
ਉਹ ਹੋਰ ਕਿਸੇ ਤੋਂ ਐਸਾ ਸ਼ਸਤਰ ਨਹੀਂ ਦਲੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਹੋ ਕਿਲੇ ਗਵਾਲੀਅਰ ਦੇ ਵਿੱਚ ਛਕਦੇ ਭੋਜਨ ਤਾਜ਼ਿਆਂ ਨੂੰ, ਤੁਸੀਂ ਲਿਆਏ ਕੱਢ ਕੇ ਬਾਹਰ ਬਵੰਜਾ ਰਾਜਿਆਂ ਨੂੰ। ਤੁਸੀਂ ਲਿਆਏ ਕੱਢ ਕੇ ਬਾਹਰ ਬਵੰਜਾ ਰਾਜਿਆਂ ਨੂੰ।
ਉਹ ਸੇਵਾ ਕਰਕੇ ਫਾਇਦਾ ਲੈ ਗਏ ਰਸਨਾ ਸੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਹੋ ਇਸ ਨਗਰ ਦੇ ਵਾਸੀ, ਇਸ ਨਗਰ ਦੇ ਵਾਸੀ ਤੁਹਾਡਾ ਪੁਰਬ ਮਨਾਉਂਦੇ ਆ।
ਸੇਵਾ ਕਰਦਿਆਂ ਜੇ ਭੁੱਲ ਹੋ ਗਈ ਤਾਂ ਬਖਸ਼ਾਉਂਦੇ ਆ। ਸੇਵਾ ਕਰਦਿਆਂ ਜੇ ਭੁੱਲ ਹੋ ਗਈ ਤਾਂ ਬਖਸ਼ਾਉਂਦੇ ਆ।
ਉਹ ਪਿੰਡ ਨੂੰ ਦਾਤਾ ਬਖਸ਼ੋ, ਰੱਖਣਾ ਖਿਆਲ ਪਨੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਉਹ ਹੰਸ ਬਰਾੜ ਕਵੀਸ਼ਰ, ਹੰਸ ਬਰਾੜ ਕਵੀਸ਼ਰ ਤੁਹਾਡੀਆਂ ਸਿਫਤਾਂ ਕਰਦਾ ਹੈ। ਨਛੱਤਰ ਸਿੰਘ ਦਾ ਜਥਾ ਆਪ ਦੀ ਚੌਂਕੀ ਭਰਦਾ ਹੈ। ਨਛੱਤਰ ਸਿੰਘ ਦਾ ਜਥਾ ਆਪ ਦੀ ਚੌਂਕੀ ਭਰਦਾ ਹੈ।
ਬਣਿਆ ਰਹੇ ਇਤਫਾਕ ਸਦਾ ਏ ਤਿਕੜੀ ਹੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ।
ਹਰ ਗੋਬਿੰਦ ਗੁਰ ਛੇਵਾਂ ਮਾਲਕ ਮੀਰੀ ਪੀਰੀ ਦਾ। ਇਸ ਗੁਰੂ ਪਿਆਰਿਓ, ਉਸ ਮਹਾਨ ਗੁਰੂ ਦੀ ਬਖਸ਼ਿਸ਼ ਦਾ ਕੁਝ ਅੰਸ਼ ਤੁਹਾਡੀ ਸੇਵਾ ਦੇ ਵਿੱਚ ਰੱਖਣ ਦਾ ਯਤਨ ਕੀਤਾ, ਕਿਉਂਕਿ ਗੁਰੂ ਸਾਹਿਬਾਨਾਂ ਨੇ ਮਹਾਨ ਕਾਰਜ ਕੀਤੇ ਆ ਜਿਹੜੇ ਲਿਖਣ ਤੋਂ ਕਹਿਣ ਤੋਂ ਬਾਹਰ ਨੇ। ਤੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸਿੱਖ ਇਤਿਹਾਸ ਦੇ ਵਿੱਚ ਨਵੀਂ ਕ੍ਰਾਂਤੀ ਲੈ ਕੇ ਆਂਦੀ, ਭਾਵ ਸ਼ਸਤਰਧਾਰੀ ਹੋਣਾ ਤੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਤੇ ਗੁਰੂ ਪਿਆਰੇ ਇਹ ਬਖਸ਼ਿਸ਼ਾਂ ਕੀਤੀਆਂ। ਅਕਾਲ ਤਖਤ ਸਾਹਿਬ ਦੇ ਰਚਨਾ ਕੀਤੇ, ਸਿੱਖ ਫੌਜਾਂ ਉਹ ਨਾਲ ਰੱਖਣੀਆਂ ਸ਼ੁਰੂ ਕੀਤੀਆਂ। ਬਾਈ ਸੌ ਘੋੜਸਵਾਰ ਕਹਿੰਦੇ ਗੁਰੂ ਸਾਹਿਬ ਜੀ ਦੇ ਨਾਲ ਹਰ ਪਲ ਰਹਿੰਦੇ ਸਨ। ਇਸ ਤਰ੍ਹਾਂ ਗੁਰੂ ਪਿਆਰਿਓ ਇਤਿਹਾਸ ਬੜੇ ਲੰਮੇ ਹੈ, ਪਰ ਸਮਾਂ ਬੜਾ ਥੋੜਾ ਮਿਲਦਾ ਹੈ। ਇੰਨੇ ਚਿਰ ਤਾਂ ਕਿਵੇਂ ਆਂਹਦੇ ਹੁੰਦੇ ਨੇ, ਪੁਰਾਣਾ ਜਾਂ ਤਾਂ ਰੋਡਵੇਜ਼ ਦੀਆਂ ਬੱਸਾਂ, ਲੇਲੈਂਡ ਦੀਆਂ ਬੱਸਾਂ ਜਾਂ ਆਪਣੇ ਇੰਟਰਨੈਸ਼ਨਲ ਟਰੈਕਟਰ ਹੁੰਦੇ ਸੀ।
ਪੰਜ ਕੁ ਮਿੰਟ ਹੈਗੇ ਜੀ, ਪੰਜ ਕੁ ਹੈਗੇ ਆ ਮਿੰਟ।
ਸੋ ਸੈਕਟਰੀ ਸਾਹਿਬ ਨੇ ਹੁਕਮ ਹੈ ਵੀ ਪੰਜ ਕੁ ਮਿੰਟ। ਸੋ ਇਸ ਵਾਸਤੇ ਕਹਿੰਦੇ ਫਿਰ ਉਹ ਪਹਿਲਾਂ ਗਰਮ ਕਰਦੇ ਸੀ, ਕਾਫੀ ਸਮਾਂ ਉਹਨਾਂ ਨੂੰ ਲੱਗਦਾ ਸੀ, ਫਿਰ ਉਹ ਕੋਈ ਪਰਵਾਹ ਨਹੀਂ ਕਰਦੇ ਸੀ। ਇਸੇ ਤਰ੍ਹਾਂ ਗੁਰੂ ਪਿਆਰਿਓ ਢਾਡੀ ਕਵੀਸ਼ਰ ਦਸ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਤਾਂ ਗਲੇ ਗਰਮ ਹੁੰਦੇ ਆ। ਸੋ ਇਹਨਾਂ ਦੀ ਵੀ ਮਜਬੂਰੀ ਹੈ ਤੇ ਪ੍ਰਬੰਧਕਾਂ ਦੀ ਵੀ ਮਜਬੂਰੀ। ਆਓ ਸੇਵਾ ਦੇ ਪਰਥਾਈ ਇੱਕ ਕਵਿਤਾ ਲਾ ਕੇ ਖਿਮਾ ਦੇ ਜਾਚਕ ਹੋ ਜਾਵਾਂਗੇ। ਪੰਜ ਮਿੰਟ ਦੀ ਕਵਿਤਾ, ਚਾਰ ਮਿੰਟ ਦੀ ਕਵਿਤਾ ਹੈ ਤੇ ਪੰਜ ਮਿੰਟ ਸਾਡੇ ਰਹਿੰਦੇ ਹੈ। ਪਿਆਰ ਸਤਿਕਾਰ ਦੇ ਨਾਲ ਸਰਵਣ ਕਰਿਓ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ, ਇਉਂ ਬੇਨਤੀ ਕੀਤੀ ਜਾਂਦੀ ਹੈ।
ਦੁਨੀਆ ਦੇ ਸਿਰਜਣਹਾਰ ਪਿਤਾ ਤੁਹਾਡੇ ਚਰਨੀ ਸੀਸ ਨਿਵਾਂਦਾ ਹਾਂ। ਫੁਰਨ ਕਾਫੀਏ ਸੋਹਣੇ ਜੇ ਇੱਕ ਕਵਿਤਾ ਲਿਖਣੀ ਚਾਹੁੰਦਾ ਹਾਂ।
ਫਿਰ ਸਾਰੇ ਚੱਕਰ ਮੁੱਕ ਜਾਂਦੇ ਜਦ ਮਿਹਰਾਂ ਦਾ ਮੀਂਹ ਵਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਹੱਥ ਹੋਆ ਪੈਰ ਤੁਰਨ ਲਈ ਦਿੱਤੇ ਨੇ ਤੇ ਹੱਥ ਕਰਨ ਲਈ ਧੰਦੇ ਨੂੰ, ਮਿਲੀ ਚੰਗਾ ਮਾੜਾ ਵੇਖਣ ਲਈ ਨੈਣਾਂ ਦੀ ਜੋਤੀ ਬੰਦੇ ਨੂੰ।
ਹੋ ਜਿਹੜੇ ਐਸੀ ਦਾਤ ਦਿੱਤੀ ਤੂੰ ਕਿਉਂ ਨੀ ਉਹਦੇ ਦਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਉਹ ਸੇਵਾ ਕਰੋ ਤਨ ਮਨ ਧਨ ਦੀ, ਉਹ ਬਾਣੀ ਵਿੱਚ ਫਰਮਾਇਆ ਹੈ। ਇਹ ਮੌਕਾ ਮੁੜ ਕੇ ਨਹੀਂ ਮਿਲਣਾ, ਮਸਾਂ ਭਾਗਾਂ ਨਾਲ ਥਿਆਇਆ ਹੈ।
ਕਿਉਂ ਝੂਠੇ ਧੰਦਿਆਂ ਵਿੱਚ ਫਸ ਕੇ ਇਸ ਜਨਮ ਨੂੰ ਬੰਦਾ ਹਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਹੱਥ ਬੜੀ ਸੇਵਾ ਕੀਤੀ ਲੱਕੜਾਂ ਦੀ ਸੀ ਭਾਈ ਮੰਝ ਪਿਆਰੇ ਦੇ, ਪਿਆ ਟੈਸਟ ਖੂਹ ਵਿੱਚ ਡਿੱਗ ਪਿਆ, ਗੁਰੂ ਪੰਜਵੇਂ ਆਪ ਪਧਾਰੇ ਦੇ।
ਉਹ ਤਨ ਸਿੱਖੀ ਆਖਿਆ ਸਤਿਗੁਰ ਨੇ, ਮੱਝ ਖੁਸ਼ੀਆਂ ਦੇ ਨਾਲ ਭਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਉਹ ਬਾਲਣ ਦੇ ਬੱਠਲ ਭਰ ਭਰ ਕੇ ਉਹ ਆਵੇ ਦੇ ਵਿੱਚ ਪਾਉਂਦਾ ਰਿਹਾ। ਉਹ ਭਾਈ ਬਹਿਲੋ ਸਤਿਗੁਰ ਦਾ ਸੀ ਮਨ ਵਿੱਚ ਨਾਮ ਤੇ ਆਉਂਦਾ ਰਿਹਾ।
ਇੱਟਾਂ ਦੀ ਸੇਵਾ ਕਰਕੇ ਉਹ ਬ੍ਰਹਮ ਗਿਆਨੀ ਬਣ ਕੇ ਘਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਉਹ ਸੰਮਣ ਤੇ ਮੂਸਣ ਪਿਓ ਪੁੱਤਰ ਦੋ ਪੰਜਵੇਂ ਦੇ ਦਰ ਜਾਂਦੇ ਸੀ। ਗੁਰ ਆਵਣ ਸਾਡੇ ਘਰ ਵੱਲ ਵੀ ਉਹ ਸੇਵਾ ਕਰਨੀ ਚਾਹੁੰਦੇ ਸੀ।
ਸੇਵਾ ਦੇ ਸਦਕਾ ਉੱਠ ਬੈਠੇ ਲੇਵਾ ਜੋ ਬੰਦਾ ਮਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਸੇਵਾ ਦਾ ਮੇਵਾ ਮਿਲ ਜਾਂਦਾ, ਭਾਵੇਂ ਕਿੰਨੇ ਹੀ ਜੁਗ ਲੰਘ ਜਾਂਦੇ। ਤਾਂ ਹੀ ਤਾਂ ਮਾਤ ਸੁਲੱਖਣੀ ਦੇ ਘਰ ਛੇਵੇਂ ਗੁਰ ਸੀ ਰੰਗ ਲਾਂਦੇ।
ਸੱਤ ਪੁੱਤਰ ਹੋਏ ਮਾਤਾ ਦੇ ਘਰ ਖੁਸ਼ੀਆਂ ਦਾ ਵਗ ਸਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਉਹ ਹੈ ਵਡਭਾਗੀ ਜੀਵ ਉਹ ਜਿਨ੍ਹਾਂ ਇਹ ਸੇਵਾ ਕੀਤੀ ਹੈ। ਪਾਪਾਂ ਦੇ ਪਰਦੇ ਲੱਥ ਜਾਂਦੇ ਤੇ ਸ਼ੁੱਧ ਹੋ ਜਾਂਦੀ ਨੀਤੀ ਐ।
ਮਨ ਚੰਗੀਆਂ ਸੋਚਾਂ ਸੋਚੇ ਜੀ ਤੇ ਨਿਕਲ ਭਰਮ ਦਾ ਡਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਉਹ ਸੂਬੇਦਾਰ ਦੇ ਚੇਲਿਆਂ ਦੀ ਤੇ ਸਿੰਘ ਹਰਦੇਵ ਲਖਾਰੀ ਦੀ, ਆ ਅਰਜ ਕਰੋ ਮਨਜੂਰ ਗੁਰੂ ਤੇ ਝੋਲੀ ਭਰੋ ਭਿਖਾਰੀ ਦੀ।
ਬਾਪੂ ਦਾ ਬੂਟਾ ਲਾਇਆ ਜੋ, ਬਾਪੂ ਦਾ ਬੂਟਾ ਲਾਇਆ ਜੋ, ਸਦਾ ਵੱਧਦਾ ਰਹੇ ਹਾਂ ਵਲ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ। ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ।
ਹੱਥ ਪੈਰ ਸਫਲ ਹੋ ਜਾਂਦੇ ਨੇ, ਸੇਵਾ ਕਰ ਬੰਦਾ ਤਰ ਜਾਂਦਾ। ਗੁਰੂ ਪਿਆਰੇ ਹੁਕਮਾਂ ਦੇ ਨਾਲ ਸੇਵਾ ਜਦੋਂ ਕਰਦੇ ਐ ਤੇ ਉਦੋਂ ਹੱਥ ਪੈਰ ਸਫਲ ਹੋ ਜਾਂਦੇ ਆ, ਮਨ ਵੀ ਪਵਿੱਤਰ ਹੋ ਜਾਂਦਾ। ਸ਼ਰਧਾ ਦੇ ਵਿੱਚ ਭਿੱਜ ਕੇ ਬੰਦਾ ਸੇਵਾ ਕਰਦਾ ਹੈ। ਸੋ ਵੱਧ ਤੋਂ ਵੱਧ ਭਾਈ ਸੇਵਾ ਕਰੋ ਤੇ ਆਪਣਾ ਜੀਵਨ ਜਿਹੜਾ ਉਹ ਸਫਲ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਤੁਹਾਡੀ ਸੇਵਾ ਕਰ ਰਿਹਾ ਸੀ ਭਾਈ ਕਿਰਪਾਲ ਸਿੰਘ ਜੀ ਬਿੱਟੋ ਬਾੜੀ ਮੁਸਤਫਾ ਤੇ ਭਾਈ ਅਨਮੋਲ ਸਿੰਘ ਜੀ ਪੁੱਛੋ ਮੰਡੇ, ਭਾਈ ਅੰਮ੍ਰਿਤਪਾਲ ਸਿੰਘ ਜੀ ਨੀਹਾਂ ਵਾਲਾ, ਦਾਸ ਨਛੱਤਰ ਸਿੰਘ ਜੀ ਕਵਿਸ਼ਰੀ ਜਥਾ ਮਹਿਮਾ ਸਰਜਾ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ, ਪ੍ਰਬੰਧਕ ਕਮੇਟੀ ਦਾ ਧੰਨਵਾਦ, ਨਗਰ ਨਿਵਾਸੀਆਂ ਦਾ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਵਜ਼ੀਰ ਤੋਂ ਪੱਤਰਕਾਰ ਗੁਰਦਰਸ਼ਨ ਸਿੰਘ ਜੀ ਲੁੱਧੜ, ਉਹਨਾਂ ਵੱਲੋਂ ਸੌ ਰੁਪਈਆ ਜਥੇ ਦਾ ਮਾਣ ਆਇਆ। ਹੋਰ ਵੀ ਸਾਡੀਆਂ ਭੈਣਾਂ ਵੱਲੋਂ, ਮਾਵਾਂ ਵੱਲੋਂ ਸੌ ਸੌ ਰੁਪਈਆ, ਪੰਜਾਹ ਪੰਜਾਹ ਰੁਪਏ ਜਥੇ ਦਾ ਮਾਣ ਆਇਆ। ਸਤਿਕਾਰਯੋਗ ਜਥਿਆਂ ਵੱਲੋਂ ਵੀ ਜਥੇ ਦਾ ਮਾਣ ਆਇਆ, ਧੰਨਵਾਦ ਕਰਦੇ ਹਾਂ। ਆਓ ਆਉਣ ਵਾਲੇ ਜਥੇ ਦਾ ਕਰੋ ਸਤਿਕਾਰ। ਸਾਨੂੰ ਬਖਸ਼ੋ ਆਗਿਆ, ਬੁਲਾਓ ਫਤਿਹ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।